ਲਓ ਵੀ ਦੋਸਤੋ, ਅੱਜ ਤੁਹਾਨੂੰ ਇੱਕ ਮਾਸਟਰਪੀਸ ਕਹਿ ਸਕਦੇ ਹਾਂ ਆਪਾਂ, ਬਹੁਤ ਹੀ ਸੋਹਣਾ ਵਛੇਰਾ ਥੋੜ੍ਹੇ ਭਾਅ ਦਾ ਦਿਖਾਉਣਾ। ਖੜਨੀ ਖੁੜਨੀ ਚੈੱਕ ਕਰ ਲਿਓ, ਦੋਨੇ ਪਾਸਿਓਂ ਪੰਜਾਬ ਨਸਲ ਆ। ਪੰਜਾਬ ਨਸਲ ਮੰਨ ਲਓ ਮਾਂ ਵਾਲੇ ਪਾਸਿਓਂ ਵੀ ਤੇ ਪਿਓ ਵਾਲੇ ਪਾਸਿਓਂ ਵੀ। ਇੱਕ ਮੰਨ ਲਓ ਮੱਝੂ ਕੇ ਖਾਨਦਾਨ, ਦੂਜਾ ਆਪਣੇ ਨੁਕਰਾ, ਤੇ ਬਹੁਤ ਹੀ ਚੰਗਾ ਵਛੇਰਾ। ਬਾਡਾ ਬਣਤਰ ਦੇਖ ਲਈ, ਚਾਹੇ ਉਮਰ ਦੇਖੀ, ਪਰ ਖੜਨੀ ਖੁੜਨੀ ਬਾਹਲੀ ਚੰਗੀ। ਆਮ ਤੌਰ ਤੇ 2-2 ਸਾਲ ਦੇ ਵਛੇਰਿਆਂ ਨੂੰ ਵੀ ਨਹੀਂ ਐਂ ਖੜਨਾ ਹੁੰਦਾ ਜਿੰਨਾ ਕਾ 4 ਕੁ ਮਹੀਨਿਆਂ ਦਾ ਹੋ ਕੇ ਖੜੀ ਜਾਂਦਾ। ਹੱਥਾਂ ਪੈਰਾਂ ਦਾ ਸਾਫ਼ ਆ, ਬਾਲ ਭੌਰੀਆਂ ਸਾਫ਼ ਆ, ਕੀ ਖਾਨਦਾਨ ਆ ਸਾਰਾ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਦੋਸਤੋ, ਅੱਜ ਸ਼ਾਮੀ ਇਹ ਵੀਡੀਓ ਪਾਉਣ ਜਾ ਰਹੇ ਹਾਂ, ਤਰੀਕ 12 ਜੂਨ 2025 ਦੀ ਹੈ, ਤੇ ਵਛੇਰਾ ਲਿਆ ਤਾ ਤੁਹਾਡੇ ਲਈ, ਕਹਿ ਸਕਦੇ ਹਾਂ ਮਾਸਟਰਪੀਸ, ਬਹੁਤ ਹੀ ਸੋਹਣਾ ਕੋਕੇ ਜੜ ਤੇ ਕੰਨਾਂ ਦਾ ਦਿਲ ਬਣਾਉਂਦਾ। ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਲਈਏ। ਤੇ ਫਾਰਮ ਤੇ ਜਾਨਵਰ ਦੋਸਤੋ ਇੱਕ ਤੋਂ ਇੱਕ ਚੜ੍ਹਦਾ ਤੇ ਜਾਇਜ਼ ਮੁੱਲ ਦਾ ਖੜਾ। ਜਿੱਦਾਂ ਦਾ ਜਾਨਵਰ ਚਾਹੀਦਾ ਹੋਇਆ ਆਪਦੀ ਡਿਮਾਂਡ ਦੱਸਿਓ, ਤੁਹਾਨੂੰ ਉੱਦਾਂ ਦਾ ਜਾਨਵਰ ਹੀ ਮਿਲ ਜੂ। ਮਾਰਵਾੜੀ, ਚੰਬਾ, ਨੁਕਰਾ, ਜਿੱਦਾਂ ਦਾ ਵੀ ਜਾਨਵਰ ਚਾਹੀਦਾ ਹੋਇਆ ਤੁਹਾਡੇ ਲਈ ਜਾਨਵਰ ਹਾਜ਼ਰ ਹੋ ਜੂ। ਬੱਚੇ ਦੇ ਰੱਸਾ ਪਾਇਆ ਨਵਾਂ ਜੀ, ਤੁਰਨ ਤੁਰਨ ਦਾ ਹਜੇ ਬਲ ਨਹੀਂ, ਪਰ ਹੁਣ ਬਹੁਤ ਭੇਤ ਆ ਗਿਆ। ਜਿੱਦਣ ਆਹ ਵੀਡੀਓ ਬਣੀ, ਥੋੜ੍ਹੇ ਜਿਹੇ 5-7 ਦਿਨ ਪੁਰਾਣੀ ਵੀਡੀਓ ਆ। ਇਹ ਬੱਚੇ ਦਾ ਸੌਦਾ ਵੀ ਹੋ ਗਿਆ ਸੀ ਦੋਸਤੋ। ਥੋੜ੍ਹਾ ਜਿਹਾ ਬੰਦੇ ਨੇ ਪੈਸਿਆਂ ਦਾ ਉਧਾਰ ਕਰਦਾ ਸੀ ਤਾਂ ਉਹ ਪਾਸਿਓਂ ਆਪਣਾ ਸੌਦਾ ਕੈਂਸਲ ਹੋ ਗਿਆ, ਨਗਦ ਵੇਚਾਂਗੇ। ਸੋ ਜੇ ਕੋਈ ਭਰਾ ਖਰੀਦਣ ਦਾ ਚਾਹਵਾਨ ਹੋਇਆ ਤਾਂ ਬੱਚਾ ਦੇਖ ਸਕਦਾ। ਸਭ ਤੋਂ ਪਹਿਲਾਂ ਇਹਦੀ ਉਮਰ ਦੀ ਗੱਲ ਕਰੀਏ, 4 ਕੁ ਮਹੀਨੇ ਉਮਰ ਹੈ ਜੀ। ਤੇ ਮਾਂ ਪਿਓ ਦੀ ਗੱਲ ਕਰੀਏ ਤਾਂ ਮਾਂ ਮੱਝੂ ਵਾਲੀ ਨੀਲੀ ਘੋੜੀ, ਇੱਕ ਰੰਗੀ ਨੀਲੀ ਆ, ਫੋਟੋ ਵੀਡੀਓ ਵੀ ਮਿਲ ਜੂ ਮਾਂ ਦੇ ਨਾਲ ਫਿਰਦੇ ਦੀ। ਤੇ ਨੰਬਰ 2 ਤੇ ਮਾਂ ਦੀ ਹਾਈਟ ਵੀ ਬਹੁਤ ਆ, ਬੱਚਾ ਵੀ ਹਾਈਟ ਹੂਈਟ ਚੰਗੀ ਕਰਦੇ। ਤੇ ਪਿਓ ਵਾਲੇ ਪਾਸਿਓਂ ਗੱਲ ਕਰੀਏ ਤਾਂ ਅਰਜਨ ਰੌਲੀ ਦਾ ਵਾਲੇ ਦਾ ਪੋਤਾ ਆ ਗਿਆ ਬੱਚਾ, ਤੇ ਪਰਸ ਘੋੜਾ ਜਿਹੜਾ ਫੂਲੇ ਵਾਲਾ ਉਹਦਾ ਬੱਚਾ ਲੰਬੜਦਾਰਾਂ ਵਾਲੇ ਦਾ ਜੀ। ਸੋ ਦੋਸਤੋ, ਪਿਓ ਵੀ ਪੂਰਾ ਟੌਪ ਦਾ, ਵੱਡੀ ਹਾਈਟ ਦਾ, ਤੇ ਮਾਂ ਵੀ ਚੰਗੀ ਆ ਤੇ ਬੱਚਾ ਵੀ ਪੂਰਾ ਟੌਪ ਕੁਆਲਿਟੀ ਆ। ਜਿਹਨੇ ਥੋੜ੍ਹੇ ਪੈਸੇ ਲਾ ਕੇ ਚੰਗੀ ਚੀਜ਼ ਭਾਲਦਾ ਤਾਂ ਦੇਖ ਸਕਦੇ ਆ ਜੀ। ਸਵਾਰੀ ਸੂਰੀ ਨੂੰ ਵੀ ਚੰਗਾ ਬਣੂ ਤੇ ਕੰਨਾਂ ਦਾ ਦਿਲ।